ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਗੱਲ ਕਰਨੀ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ
ਜੀ
ਅਤੇ ਆਪਣੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਬਾਰੇ ਜੋ ਸਰਕਾਰ ਵੱਲੋਂ ਅਤੇ ਹੋਰ ਕੋਈ ਵੀ ਕਿਸੇ ਪ੍ਰਕਾਰ ਦੇ ਬੰਦੇ ਨੇਗੇ, ਉੱਠ ਕੇ ਬਿਆਨ ਦੇ ਦਿੰਦੇ ਨੇ
ਜੀ,
ਮੁੱਦੇ ਚੱਲ ਰਹੇ ਨੇਗੇ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਹੈਗਾ ਸ਼੍ਰੀ ਅਕਾਲ ਸਾਹਿਬ ਦੇ ਬਾਰੇ,
ਜੀ, ਜੀ। ਜੀ,
ਤੇ ਉਹਨਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋਗੇ?
ਜੀ।
ਜਿਹੜੀ ਸਿੱਖ ਪੰਥ ਵਿੱਚ ਇਹ ਭਸੂੜੀ ਪਈ ਹੈ ਤੇ ਕਿਵੇਂ ਦੇਖ ਰਹੇ ਹੋ ਤੁਸੀਂ ਇਹ ਕਿਵੇਂ ਮੁੱਦਾ ਸੁਲਝਾਇਆ ਜਾ ਸਕਦਾ ਹੈ?
ਜੀ, ਜੀ। ਸਾਬਕਾ ਮੁੱਖ ਮੰਤਰੀ, ਸਾਬਕਾ ਐਮਪੀ, ਸਾਬਕਾ ਐਮਐਲਏ, ਪਰ ਕਦੇ ਗੁਰਮਤਿ ਦੇ ਵਿੱਚ ਕੋਈ ਗ੍ਰੰਥੀ ਸਿੰਘ
ਜੀ,
ਕੋਈ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ
ਜੀ,
ਭਾਵੇਂ ਨਿਭਾ ਚੁੱਕੇ ਸੇਵਾ, ਭਾਵੇਂ ਨਿਭਾ ਰਹੇ ਸੇਵਾ
ਜੀ,
ਵੀ ਜਿਹੜਾ ਸਾਬਕਾ ਲਫ਼ਜ਼ ਹੈ, ਸ਼ਬਦ ਹੈ, ਮਾਂ ਬੋਲੀ ਪੰਜਾਬੀ ਦਾ ਹੈ,
ਪੰਜਾਬੀ ਦਾ ਜੀ,
ਪੰਜਾਬੀ ਦਾ। ਪਰ ਇਹ ਜਿਹੜਾ ਸਾਬਕਾ ਲਫ਼ਜ਼ ਹੈ, ਕਿਸੇ ਜਥੇਦਾਰ ਸਾਹਿਬ ਦੇ ਮੂਹਰੇ ਨਹੀਂ ਲੱਗਣਾ ਚਾਹੀਦਾ।
ਸੇਵਾ ਮੁਕਤ ਹੋ ਸਕਦਾ।
ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਦੀ ਸੇਵਾ ਨਿਭਾ ਰਿਹਾ ਉਹ ਸੇਵਾ ਮੁਕਤ ਵੀ ਨਹੀਂ ਹੋ ਸਕਦਾ।
ਜੀ, ਠੀਕ ਹੈ ਜੀ।
ਜਦੋਂ ਕੋਈ ਜਥੇਦਾਰ ਦੀ ਸੇਵਾ, ਐਵੇਂ ਜਥੇਦਾਰ ਸਾਹਿਬ ਦੀ ਜਿਹੜੀ ਸੇਵਾ ਮਿਲਦੀ ਹੈ ਨਾ ਸ੍ਰੀ ਅਕਾਲ ਤਖ਼ਤ ਸਾਹਿਬ ਦੀ, ਸੇਵਾ ਮੁਕਤ ਤਾਂ ਹੋਵੇ ਵੀ ਉਹ ਜੇ ਸਰਕਾਰੀ ਹੋਵੇ।
ਸਰਕਾਰੀ ਹੋਵੇ, ਠੀਕ।
ਕਿਉਂ ਜੀ?
ਸਹੀ ਹੈ ਜੀ।
ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਤਾਂ ਦੀ ਸਥਾਪਨਾ ਹੁੰਦੀ ਹੈ।
ਠੀਕ ਹੈ।
ਠੀਕ ਹੈ ਜੀ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਅਕਾਲੀ ਹੋਏ ਨੇ।
ਅਕਾਲੀ ਫੂਲਾ ਸਿੰਘ ਜੀ।
ਅਕਾਲੀ ਫੂਲਾ ਸਿੰਘ।
ਅਕਾਲੀ ਫੂਲਾ ਸਿੰਘ।
ਵੀ ਉਸ ਸਮੇਂ ਦਾ ਜਿਹੜਾ ਰਾਜਾ ਸੀ, ਮਹਾਰਾਜਾ ਰਣਜੀਤ ਸਿੰਘ ਸੀ ਸਿੱਖ ਕੌਮ ਦਾ ਰਾਜਾ, ਵੀ ਉਹਨਾਂ ਨੇ ਇੱਕ ਬੇਸਵਾ ਮੋਰਾਂ ਦਾ ਨਾਚ ਵੇਖਿਆ।
ਜੀ, ਜੀ।
ਬੇਸਵਾ ਸੀ, ਮੋਰਾਂ ਜੋ ਨੱਚਦੀ ਸੀ, ਮੁਜਰਾ ਕਰਦੀ ਸੀ, ਉਹਦਾ ਨਾਚ ਵੇਖਿਆ।
ਜੀ।
ਜਦੋਂ ਇਹ ਗੱਲ ਦਾ ਅਕਾਲੀ ਫੂਲਾ ਸਿੰਘ ਜੀ ਨੂੰ ਪਤਾ ਲੱਗਿਆ ਵੀ ਉਸੇ ਵੇਲੇ ਉਹਨਾਂ ਨੂੰ ਚਿੱਠੀ ਭੇਜ ਕੇ ਬੁਲਾਇਆ
ਬੁਲਾਇਆ ਗਿਆ ਜੀ।
ਵੀ ਸ੍ਰੀ ਅਕਾਲ ਤਖ਼ਤ ਸਾਹਿਬ ਆਓ ਭਾਈ।
ਸੱਚ ਹੈ।
ਫਿਰ ਜਦੋਂ ਅਕਾਲੀ ਫੂਲਾ ਸਿੰਘ ਜੀ ਨੇ ਸੱਦਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਪਹਿਰੇਦਾਰਾਂ ਦੀ ਸਲਾਹ ਲਈ, ਆਪਣੇ ਮੰਤਰੀਆਂ ਦੀ ਸਲਾਹ ਲਈ ਵੀ ਦੇਖੋ ਕੀ ਕਹਿੰਦੇ ਨੇ। ਕਿਸੇ ਨੇ, ਸਾਰੇ ਇੱਕ ਬੰਦੇ ਨੇ ਆਪਣੀ ਆਪਣੀ ਰਾਏ ਦਿੱਤੀ, ਆਪਣੀ ਆਪਣੀ ਮੱਤ ਦਿੱਤੀ। ਜਦੋਂ ਮਤ ਅਨੁਸਾਰ ਵਿਚਾਰ ਕੀਤੀ, ਉਹ ਸਾਰੇ ਕਹਿਣ ਲੱਗੇ ਵੀ ਤੁਸੀਂ ਇੱਕ ਰਾਜੇ ਹੋ
ਜੀ,
ਉਹ ਵੀ ਸਿੱਖ ਕੌਮ ਦੇ ਰਾਜੇ ਹੋ, ਵੀ ਤੁਹਾਡੇ ਕੋਲ ਪਹਿਰੇਦਾਰ ਵੀ ਨੇ, ਰਾਜ ਵੀ ਹੈ ਤੁਹਾਡੇ ਕੋਲ ਕਿਹੜਾ ਕੋਈ ਕਮੀ ਹੈ, ਤੁਹਾਡੇ ਕੋਲ ਤੋਪਾਂ ਵੀ ਨੇ, ਤੁਹਾਡੇ ਕੋਲ ਬਰੂਦੀ ਅਸਲਾ ਵੀ ਹੈ, ਫੌਜ ਵੀ ਹੈ।
ਜੀ, ਫੌਜ ਵੀ ਹੈ,
ਫਿਰ ਮਹਾਰਾਜਾ ਰਣਜੀਤ ਸਿੰਘ ਦੇ ਅੰਦਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਸਤਿਕਾਰ ਸੀ
ਜੀ।
ਜਿਸ ਗੁਰਸਿੱਖ ਦੇ ਅੰਦਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਸਤਿਕਾਰ ਹੈ ਉਹ ਛੇਵੇਂ ਪਾਤਸ਼ਾਹ ਦਾ ਸਤਿਕਾਰ ਹੈ
ਜੀ, ਜੀ।
ਹੁਣ ਜਿਵੇਂ ਆਪਾਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਉਹ ਬੰਦਾ ਵੀ ਸਲਾਹ ਦੇਣ ਦਾ ਯਤਨ ਕਰਦਾ ਜਿਹੜੇ ਆਪਣੇ ਘਰੇ ਮਾਂ ਪਿਓ ਤੇ ਆਪਣੀ ਘਰ ਵਾਲੀ ਤੋਂ ਜੁੱਤੀਆਂ ਖਾਂਦੇ ਆ,
ਖਾਂਦੇ ਜੀ।
ਉਹ ਬੰਦੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸਲਾਹ ਦਿੰਦੇ ਆ, ਜਥੇਦਾਰ ਸਾਹਿਬ ਨੂੰ ਐਂ ਕਰਨਾ ਚਾਹੀਦਾ,
ਆਪੋ ਆਪਣੇ ਵਿਚਾਰ ਦਿੰਦੇ ਨੇ,
ਜਥੇਦਾਰ ਨੂੰ ਐਂ ਕਰਨਾ ਚਾਹੀਦਾ।
ਹਾਂਜੀ।
ਕਈ ਬੇਸੂਝ ਲੋਕ ਮਾੜੇ ਬਚਨ ਵੀ ਬੋਲਦੇ ਆ,
ਬੋਲਦੇ ਜੀ।
ਪਰ ਹਰ ਇੱਕ ਬੰਦੇ ਨੂੰ ਆਪਣੇ ਜ਼ਮੀਰ ਰੂਪੀ ਸ਼ੀਸ਼ਾ ਦੇਖਣਾ ਚਾਹੀਦਾ ਜੇ ਸਾਡੀ ਪਹਿਚਾਣ ਕੀ ਹੈ, ਵੀ ਅਸੀਂ ਕੀ ਕਰ ਰਹੇ ਹਾਂ
ਸਹੀ ਜੀ।
ਸ੍ਰੀ ਅਕਾਲ ਤਖ਼ਤ ਸਾਹਿਬ ਜਿਹੜੀ ਸਰਵਉੱਚਤਾ ਦੀ ਨਿਸ਼ਾਨੀ ਹੈ
ਜੀ,
ਉੱਥੇ ਸਿੱਖ ਨਤਮਸਤਕ ਤਾਂ ਹੋ ਸਕਦਾ ਪਰ ਸਿੱਖ ਦੇ ਅੰਦਰ ਸਤਿਕਾਰ ਹੈ ਵੀ ਉਹਨੂੰ ਮੱਥਾ ਨਹੀਂ ਲਾ ਸਕਦਾ
ਜੀ, ਜੀ।
ਸ੍ਰੀ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਰਚਨਾ ਹੋਈ ਹੈ ਵੀ ਸਿੱਖਾਂ ਦੇ ਇੱਥੇ ਫੈਸਲੇ ਹੋਣ, ਉੱਥੋਂ ਉਪਦੇਸ਼ ਜਾਰੀ ਹੋਵੇ ਤੇ ਸਿੱਖ ਨੂੰ ਸੱਤ ਕਰਕੇ ਮੰਨਣ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਸੱਤ ਕਰਕੇ ਮੰਨਣ, ਸੱਤ ਵਚਨ, ਇਹ ਸਾਡੀ ਸਿੱਖਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਹੁਣ ਰਹੀ ਗੱਲ ਦੇਸ਼ ਦੇ ਮੁੱਖ ਮੰਤਰੀ ਨੂੰ ਬੁਲਾਉਣ ਦੀ, ਵੀ ਮੇਰੀ ਤਾਂ ਵਿਚਾਰ ਇਹ ਹੈ ਵੀ ਮਤਭੇਦ ਲੋਕਾਂ ਨਾਲ ਹੋ ਸਕਦੇ ਆ
ਜੀ,
ਮਤਭੇਦ ਤੁਹਾਡੇ ਲੀਡਰਾਂ ਨਾਲ ਹੋ ਸਕਦੇ ਆ, ਮਤਭੇਦ ਤੁਹਾਡੇ ਪਾਰਟੀਆਂ ਨਾਲ ਹੋ ਸਕਦੇ ਆ, ਵੀ ਤੁਹਾਡਾ ਸ੍ਰੀ ਅਕਾਲ ਤਖ਼ਤ ਸਾਹਿਬ ਬਿਨਾਂ ਵਿਵਾਦ ਤੋਂ ਜਾਣਾ ਬਣਦਾ
ਜੀ ਬਣਦਾ ਜੀ।
ਬਿਨਾਂ ਵਿਵਾਦ ਤੋਂ ਜਾਣਾ ਬਣਦਾ, ਉੱਥੇ ਸਨਮੁਖ ਹੋਣ। ਜਦੋਂ ਸੁਖਬੀਰ ਬਾਦਲ ਨੂੰ ਤਲਬ ਕੀਤਾ, ਸੁਖਬੀਰ ਬਾਦਲ ਨੇ ਕਿਸੇ ਬੰਦੇ ਦਾ ਨਾਮ ਨਹੀਂ ਲਿਆ ਵੀ ਫਲਾਣੇ ਨੂੰ ਵੀ ਉਹ ਕਰੋ, ਫਲਾਣੇ ਨੂੰ ਵੀ ਐਂ ਕਰੋ।
ਆਪਣੀ ਗਲਤੀਆਂ ਕਬੂਲੀਆਂ ਨੇ,
ਭਾਵੇਂ ਉਹਨੇ ਕਰੀਆਂ ਭਾਵੇਂ ਨਹੀਂ ਕਰੀਆਂ।
ਜੀ।
ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦਸਵੇਂ ਪਾਤਸ਼ਾਹ ਨੇ ਆਪਣੇ ਹੱਥ ਦੀ ਸ੍ਰੀ ਸਾਹਿਬ ਦਿੱਤੀ
ਜੀ।
ਕਹਿੰਦੇ ਵੀ ਜਾ ਵੀ ਸਰਹੰਦ ਨੂੰ ਫਤਿਹ ਕਰ ਦੇ, ਉਹਦੀ ਇੱਟ ਨਾਲ ਇੱਟ ਖੜਕਾ ਦੇ
ਜੀ।
ਹੁਣ ਜਿਹੜੇ ਨਾਲ ਸਿੱਖ ਮਹਾਰਾਜ ਦੇ ਰਹਿੰਦੇ ਸਨ, ਉਹ ਉਹਨਾਂ ਦੇ ਵਿੱਚ ਐ ਮਨ 'ਚ ਖਿਆਲ ਵਗ ਜਾਂਦਾ ਵੀ ਅਸੀਂ ਸਾਰੀ ਜ਼ਿੰਦਗੀ ਦਸਵੇਂ ਪਾਤਸ਼ਾਹ ਨਾਲ ਲਾਤੀ, ਅੱਜ ਤੱਕ ਮਹਾਰਾਜ ਨੇ ਸਾਨੂੰ ਨਹੀਂ ਕਿਰਪਾਨ ਦਿੱਤੀ, ਇਹ ਬੰਦਾ ਸਿੰਘ ਬਹਾਦਰ ਕੱਲ੍ਹ ਆਇਆ ਵੀ ਇਹਨਾਂ ਨੂੰ ਕਿਰਪਾਨ ਦਿੱਤੀ।
ਹੂੰ ਜੀ
ਉਹ ਜਦੋਂ ਸ੍ਰੀ ਸਾਹਿਬ ਲੈ ਕੇ ਕਿਰਪਾਨ ਲੈ ਕੇ ਬਾਹਰ ਨਿਕਲਿਆ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਹੜੇ ਬਾਹਰੇ ਸਿੱਖ ਬੈਠੇ ਸੀ ਉਹਨਾਂ ਨੇ ਉਹ ਹੱਲਾ ਗੁੱਲਾ ਕਰਕੇ ਉਹਨਾਂ ਕਿਰਪਾਨ ਖੋਲੀ।
ਜੀ।
ਹੈ ਤਾਂ ਗੁਰੂ ਦੇ ਭਾਣੇ ਵਿੱਚ ਦੀ ਨਾ ਸਾਰੀ ਗੱਲ।
ਪਾਣੀ 'ਚ।
ਸਿੱਖ ਗੁਰੂ ਦੇ ਭਾਣੇ ਤੋਂ ਨਹੀਂ ਟਲ ਸਕਦਾ ਜੇ ਉਹ ਆਪਣੇ ਆਪ ਨੂੰ ਸਮਝ ਲੈ ਜੇ ਮੈਂ ਦਸਵੇਂ ਪਾਤਸ਼ਾਹ ਦਾ ਸਿੱਖ ਹਾਂ
ਜੀ।
ਜੇ ਉਹ ਸਮਝ ਲੈ ਨਾ ਮੈਂ ਦਸਵੇਂ ਪਾਤਸ਼ਾਹ ਦਾ ਸਿੱਖ ਹਾਂ, ਮੇਰਾ ਪਿਓ ਗੁਰੂ ਕਲਗੀਧਰ ਸੱਚੇ ਪਾਤਸ਼ਾਹ, ਮਾਤਾ ਮੇਰੀ ਸਾਹਿਬ ਕੌਰ ਮਾਤਾ ਜੀ ਨੇ, ਨਾਨਕੇ ਮੇਰੇ ਗੁਰੂ ਕੇ ਲਾਹੌਰ ਨੇ, ਪਿੰਡ ਮੇਰਾ ਅਨੰਦਪੁਰ ਸਾਹਿਬ ਹੈ।
ਅਨੰਦਪੁਰ ਸਾਹਿਬ
ਫਿਰ ਸਤਿਕਾਰ ਅੰਦਰ ਹੁੰਦਾ ਹੀ ਹੈ
ਜੀ।
ਵੀ ਜਦੋਂ ਕੋਈ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਜਾਂ ਤਾਂ ਇਹ ਜਿਹੜੇ ਬੋਲ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਵੀ ਉਹਨਾਂ ਨੂੰ ਆਪਣੇ ਜੀਵਨ 'ਚ ਪਹਿਲਾਂ ਦੇਖਣਾ ਚਾਹੀਦਾ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਨ ਜੋਗੇ ਹੈਗੇ।
ਜੀ
ਕਿਉਂ ਜੀ?
ਠੀਕ ਜੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਨ ਜੋਗੇ ਹੈਗੇ।
ਹਾਂਜੀ ਹਾਂ।
ਹੁਣ ਜਦੋਂ ਉਹਨਾਂ ਨੇ ਕਿਰਪਾਨ ਖੋਲੀ ਬੰਦਾ ਸਿੰਘ ਬਹਾਦਰ ਤੋਂ, ਉਹ ਦਸਵੇਂ ਪਾਤਸ਼ਾਹ ਦੇ ਫੇਰਾਂ ਦੇ ਚਰਨਾਂ 'ਚ ਬਹਿ ਗਿਆ ਜਾ ਕੇ।
ਜੀ।
ਕਹਿੰਦਾ ਮਹਾਰਾਜ ਤੁਸੀਂ ਆਪ ਜੀ ਨੇ ਬਖਸ਼ੀ ਸ੍ਰੀ ਸਾਹਿਬ ਸਰਹੰਦ ਨੂੰ ਫਤਿਹ ਕਰਨ ਵਾਸਤੇ, ਮੈਂ ਤਾਂ ਬਾਹਰ ਨਿਕਲਿਆ, ਤੁਹਾਡੇ ਸਿੰਘਾਂ ਨੇ ਮੇਰੇ ਤੋਂ ਕਿਰਪਾਨ ਵੀ ਖੋਲੀ।
ਹੂੰ ਠੀਕ
ਵੀ ਜਿਹੜੇ ਦਸਵੇਂ ਪਾਤਸ਼ਾਹ ਦੇ ਨਾਲ ਰਹਿੰਦੇ ਹੋਣਗੇ ਉਹਨਾਂ ਸਿੱਖਾਂ ਦੀ ਪਾਵਰ ਕਿੰਨੀ ਹੋਊ,
ਹਾਂਜੀ ਹਾਂ
ਉਹਨਾਂ ਸਿੱਖਾਂ 'ਤੇ ਤਾਕਤ ਕਿੰਨੀ ਹੋਊ ਜਿਹੜੇ ਦਸਵੇਂ ਪਾਤਸ਼ਾਹ ਨਾਲ ਨਿਭਾਉਂਦੇ ਹੋਣਗੇ। ਹਾਂਜੀ, ਜੇ ਬੰਦਾ ਇਸ ਰਾਹ ਤੋਂ ਭਟਕਿਆ ਨਾ, ਧਰਮ ਦੇ ਰਾਹ ਤੋਂ ਭਟਕਿਆ, ਤੇ ਸਮਝ ਲੈ ਵੀ ਇਹ ਤੇ ਦਸਵੇਂ ਪਾਤਸ਼ਾਹ ਦੀ ਨਿਗਾਹ ਨਹੀਂ।
ਹਾਂਜੀ ਸਹੀ ਹੈ ਜੀ।
ਜੇ ਬੰਦਾ ਧਰਮ ਦੇ ਰਾਹ ਤੋਂ ਭਟਕਦਾ ਹੈ ਵੀ ਉਹਨੂੰ ਐਂ ਸਮਝ ਲਓ ਵੀ ਇਹ ਤੇ ਦਸਵੇਂ ਪਾਤਸ਼ਾਹ ਦੀ ਨਿਗਾਹ ਨਹੀਂ।
ਹੂੰ
ਇਹੀ ਇੱਕ ਪਾਲਾ ਪੰਥ ਆ, ਇਹੀ ਇੱਕ ਨਿਆਰਾ ਪੰਥ ਆ ਜਿਹੜਾ ਅਕਾਲ ਪੁਰਖ ਦੀ ਰਜ਼ਾ ਤੇ ਭਾਣੇ ਵਿੱਚ ਰਹਿੰਦਾ ਹੈ।
ਜਦੋਂ ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਫਿਰ ਗਿਆ, ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਮਹਾਰਾਜ ਤੁਸੀਂ ਸ੍ਰੀ ਸਾਹਿਬ ਦਿੱਤੀ
ਜੀ।
ਵੀ ਸਰਹੰਦ ਫਤਿਹ ਕਰਨ ਨੂੰ ਮੈਂ ਤਾਂ ਕਮਰ ਕਸਾ ਕਸਿਆ ਵੀ ਮੈਂ ਬਾਹਰ ਨਿਕਲਿਆ ਨਹੀਂ, ਤੁਹਾਡੇ ਸਿੰਘਾਂ ਨੇ ਉੱਥੋਂ ਸ੍ਰੀ ਸਾਹਿਬ ਖੋਹ ਲਈ।
ਜੀ। ਜੀ।
ਦਸਵੇਂ ਪਾਤਸ਼ਾਹ ਬੜੇ ਆਨੰਦਮਈ ਬਚਨ ਕਰ ਰਹੇ ਆ। ਕਹਿੰਦੇ ਬੰਦਾ ਸਿੰਘ ਬਹਾਦਰ ਜੀ, ਜਿਹੜੇ ਪੰਥ ਨੇ ਤੇਰੀ ਸ੍ਰੀ ਸਾਹਿਬ ਖੋਹੀ ਹੈ ਤੇਤੋਂ
ਜੀ।
ਵੀ ਮੇਰੇ ਵੱਲੋਂ ਇਹ ਪੰਥ ਨੂੰ ਸਮਰਪਿਤ ਆ
ਜੀ।
ਵੀ ਜੇ ਕੋਈ ਕਾਰਜ ਮੈਂ ਕਰ ਰਿਹਾ ਵੀ ਪੰਥ ਨੂੰ ਨਹੀਂ ਮਨਜ਼ੂਰ ਤੇ ਪੰਥ ਜ਼ਿੰਮੇਵਾਰੀਆਂ ਵੀ ਖੋਹ ਲੈਂਦਾ।
ਜੀ।
ਮਤਲਬ ਕਹਿਣ ਦਾ ਇਹ ਹੈ ਵੀ ਗੁਰੂ ਸਾਹਿਬ ਦਾ ਸਰੀਰ ਪੰਥ ਵਿੱਚ ਹੈ ਆਤਮਾ ਸ੍ਰੀ ਗੁਰੂ ਗ੍ਰੰਥ ਵਿੱਚ ਹੈ।
ਜੀ। ਗ੍ਰੰਥ ਵਿੱਚ।
ਨੰਦੇੜ ਸਾਹਿਬ ਦੀ ਧਰਤੀ ਦੇ ਬਚਨ ਹੋਏ ਆ।
ਹਾਂਜੀ, ਹਾਂ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੋਰਾਂ ਨੂੰ ਨਿਰਪੱਖ ਫੈਸਲਾ ਲੈਣਾ ਚਾਹੀਦਾ ਹੈ। ਫੈਸਲਾ ਲੈਣ ਵੇਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਮੀਰੀ ਤੇ ਪੀਰੀ ਨੂੰ
ਜੀ।
ਸਮਰਪਿਤ ਹੋਣਾ ਚਾਹੀਦਾ ਹੈ। ਇਸ ਕਰਕੇ ਵੀ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਰਲ ਮਿਲ ਕੇ ਜਿਹੜਾ ਪੰਥ ਦੇ ਮਸਲੇ ਨੇ ਇਹ ਬੈਠ ਕੇ ਮਜੀਠੇ ਜਾਣ, ਵਿਵਾਦ ਨਾ ਬਣਾਇਆ ਜਾਵੇ, ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।